ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਬੜੇ ਲੰਬੇ ਸਮੇਂ ਤੋਂ ਖੇਡਦਾ ਆ ਰਿਹਾ ਹੈ ਇਹ ਨੌਜਵਾਨ ਮੇਰੇ ਵੀਰੋ, ਲੱਖਾ ਹੈ, ਕੋਟ ਕਰੋੜ ਪਿੰਡ ਹੈ। ਕੋਟ ਕਰੋੜ ਨੇ ਬੜੇ ਖਿਡਾਰੀਆਂ ਨੂੰ ਜਨਮ ਦਿੱਤਾ ਹੈ। ਅੱਜ ਬੇ ਆਫ ਪਲੰਟੀ kabaddi ਕਲੱਬ ਨੇ ਇਹ ਸੋਚਿਆ ਵੀ ਆਪਾਂ ਜਿਹੜਾ ਸਨਮਾਨ ਦੇਣਾ ਹੈ, ਸਾਰੇ ਵੀਰ ਜਿਹੜੇ ਮੇਰੇ ਵੀਰੋ ਪੁੱਜੇ ਹੋਏ ਨੇ, ਦੀਪ ਠੰਡੇ ਹੋਣੀ, ਸਰਦਾਰ ਗੁਰਦੀਪ ਸਿੰਘ ਜੀ ਮੇਰੇ ਵੀਰੋ, ਰਮਨ ਦੇ ਫਾਦਰ ਸਾਹਿਬ, ਉਹਨਾਂ ਦੇ ਜਿੰਨੇ ਵੀ ਸਾਥੀ ਆਏ ਹੈ, 31,000 ਦੀ ਨਗਦ ਰਾਸ਼ੀ ਦੇ ਨਾਲ ਲੱਖੇ ਕੋਟ ਕਰੋੜ ਵਾਲੇ ਦਾ ਜਿਹੜਾ ਬੇ ਆਫ ਪਲੰਟੀ kabaddi ਕਲੱਬ ਵੱਲੋਂ, ਤਾਰੀ ਟਰੰਗੇ ਹੋਣਾ ਵੱਲੋਂ, ਕਮਲ ਤੇ ਸੁੱਚੇ ਹੋਣਾ ਵੱਲੋਂ, ਨਾਲ ਬਿੰਦਰ ਹੈ, ਨਾਲ ਤੀਰਥ ਅਟਵਾਲ ਹੋਣੀ ਹੈ ਮੇਰੇ ਵੀਰੋ, ਹੈਪੀ ਹੀਰੇ ਹੋਣੀ, ਜਿੰਨੇ ਵੀ ਉਹਨਾਂ ਦੇ ਸਾਥੀ ਨੇ, ਉਹਨਾਂ ਨੇ 31,000 ਦੇ ਨਾਲ। ਪਿੰਦਰਾ ਆ ਜਾ ਵੀ ਨੌਜਵਾਨਾ, ਤੂੰ ਵੀ ਹਿੱਸਾ ਹੈ ਯਾਰ ਟਰੰਗੇ ਦੀ ਖੇਡ ਕਲੱਬ ਦਾ ਹੈ। ਆ ਜਾ ਵੀ ਨੌਜਵਾਨਾ, ਪਿੰਦਰ ਚਮਿਆਰੇ ਵਾਲਿਆ, ਇਹ ਮਾਣ ਹੈ। ਆਓ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। 22, 22.5 ਤੇ 18 ਦੀ ਟੱਕਰ ਅਮਰੀਕ ਸਾਹਬ ਨੌਜਵਾਨਾਂ ਮੈਚ।
ਆਓ ਅੱਧਾ ਟਾਈਮ।
ਹਾਂਜੀ, ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।